ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਹਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਤੱਕ ਸੋਲਾਂ ਪੌੜੀਆਂ ਸਿੱਧ ਗੋਸ਼ਟ ਦੀਆਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਆਓ ਸਤਾਰਾਂ ਨੰਬਰ ਔਰ ਅਠਾਰਾਂ ਨੰਬਰ ਜਿਹੜੀ ਪੌੜੀ ਹੈ ਉਹਨੂੰ ਸਮਝੀਏ, ਸਤਿਗੁਰ ਸਾਨੂੰ ਕਿਆ ਸਮਝਾਉਂਦੇ ਨੇ। ਔਰ ਪਰ ਸਭ ਤੋਂ ਪਹਿਲਾਂ ਇਸ ਬਾਣੀ ਦਾ ਅਸੀਂ ਪਾਠ ਕਰੀਏ। ਸਭ ਤੋਂ ਪਹਿਲਾਂ ਬਾਣੀ ਪੜ੍ਹੀਏ, ਕਿਵੇਂ ਪਾਠ ਕਰਨਾ ਹੈ। ਤੋ ਸਤਿਗੁਰੂ ਆਖਦੇ ਨੇ ਕਿ ਸਿੱਧਾਂ ਨੇ ਸਵਾਲ ਕੀਤਾ, ਸਤਾਰ੍ਹਵੀਂ ਪੌੜੀ ਦੇ ਵਿੱਚ ਉਹਨਾਂ ਦੇ ਸਵਾਲ ਹੈ। ਬਹੁਤ ਜ਼ਿਆਦਾ ਸਵਾਲ ਕੀਤੇ ਉਹਨਾਂ ਨੇ, ਪੌੜੀ ਦਰ ਪੌੜੀ ਸਤਿਗੁਰੂ ਨੇ ਸਾਰੇ ਦਰਜ ਕੀਤੇ ਹੋਏ ਹਨ। ਸਤਿਗੁਰੂ ਆਖਦੇ ਨੇ ਸਿੱਧਾਂ ਨੇ ਸਵਾਲ ਕੀਤਾ ਸੀ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਤੁਸੀਂ ਘਰ ਤਜਿਆ ਸੀ, ਕਿਸ ਕਾਰਨ ਇਹ ਭੇਖ। ਹੁਣ ਜਿਵੇਂ ਆ ਗ੍ਰਿਹ ਸ਼ਬਦ ਪੜ੍ਹਦੇ ਆਮ ਕਰਕੇ ਗ੍ਰਿਹ ਕਰ ਦਿੰਦੇ, ਹਾਹੇ ਨੂੰ ਔਂਕੜ ਲੱਗੀ ਹੋਈ ਹੈ, ਇਹ ਪੁਲਿੰਗ ਇੱਕ ਵਚਨ ਹੈ ਘਰ, ਔਂਕੜ ਲੱਗੀ ਹੋਈ ਹੈ। ਗੁਰਬਾਣੀ ਵਿਆਕਰਨ ਦਾ ਨਿਯਮ ਹੈ ਤੇ ਜਦੋਂ ਪੁਲਿੰਗ ਇੱਕ ਵਚਨ ਔਂਕੜ ਹੋਵੇਗੀ, ਉਹ ਇਹ ਦੱਸੇਗੀ ਕਿ ਇਹ ਪੁਲਿੰਗ ਇੱਕ ਵਚਨ ਹੈ, ਪਰ ਉਹ ਪਾਠ ਕਰਨ ਵਿੱਚ ਨਹੀਂ ਆਵੇਗਾ। ਸੰਪਰਦਾਵਾਂ ਦਾ ਪਾਠ ਹੈ, ਉਹ ਹਾਹੇ ਦੀ ਔਂਕੜ ਨੂੰ ਪੜ੍ਹਦੇ ਨੇ, ਉਹ ਬੋਲਦੇ ਨੇ। ਤਾਂ ਫਿਰ ਜਿਹੜੇ ਮੇਰੇ ਵੀਰ ਗ੍ਰਿਹ ਕਹਿੰਦੇ ਨੇ ਉਹ ਸੰਪਰਦਾ ਦੇ ਅਨੁਸਾਰ ਪਾਠ ਕਰਦੇ ਨੇ, ਜਾਂ ਇਹੋ ਸ਼ਬਦ ਪੜ੍ਹਦੇ ਨੇ ਉਹ ਵੀ ਸੰਪਰਦਾ ਦੇ ਅਨੁਸਾਰ ਪਾਠ ਕਰਦੇ ਨੇ, ਕੋਈ ਵੀ ਸੰਪਰਦਾਇ ਹੋਵੇ। ਤੋ ਅਸੀਂ ਮੈਂ ਗੁਰਬਾਣੀ ਵਿਆਕਰਨ ਦੇ ਅਨੁਸਾਰ ਜਿੰਨੀ ਕੁ ਸੋਝੀ ਹੈ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦਾ ਹਾਂ, ਇਸ ਕਰਕੇ ਮੈਂ ਇਹਨੂੰ ਗ੍ਰਿਹੋ ਨਹੀਂ ਗ੍ਰਿਹ ਕਹਿੰਦਾ ਹਾਂ। ਕਿਸ ਕਾਰਨ ਗ੍ਰਿਹ ਤਜਿਓ ਉਦਾਸੀ, ਇਹ ਕਾਰਨ ਘਰ ਤੁਸੀਂ ਕਿਉਂ ਤਜਿਆ ਸੀ, ਕਿਉਂ ਛੱਡਿਆ ਸੀ। ਕਿਸ ਕਾਰਨ ਇਹ ਭੇਖ ਨਿਵਾਸੀ, ਨਿਵਾਸੀਆਂ ਦਾ ਭੇਖ ਕਿਉਂ ਬਣਾਇਆ ਸੀ। ਕਿਸ ਵਖਰ ਕੀ ਤੁਮ ਵਣਜਾਰੇ, ਕਿਹੜਾ ਸੌਦਾ ਇਕੱਠਾ ਕਰਨ ਆਏ। ਕਿਉਂ ਕਰ ਸਾਥ ਲੰਘਾਵੋ ਪਾਰੇ, ਆਪਣੇ ਸਾਥ ਨੂੰ ਸਿੱਖਾਂ ਨੂੰ ਕਿਵੇਂ ਪਾਰ ਕਰੋਗੇ। ਤੋ ਅਗਲੀ ਪੌੜੀ ਵੀ ਸਤਿਗੁਰ ਨੇ ਜਵਾਬ ਦਿੱਤਾ ਸੀ। ਆਓ ਪਹਿਲਾਂ ਉਸ ਪੌੜੀ ਦਾ ਪਾਠ ਵੀ ਕਰ ਲਈਏ। ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ, ਸਾਚ ਵਖਰ ਕੇ ਹਮ ਵਣਜਾਰੇ, ਕਿਉ ਕਰ ਸਾਚ ਵਖਰ ਕੇ ਹਮ ਵਣਜਾਰੇ, ਨਾਨਕ ਗੁਰਮੁਖ ਉਤਰਸ ਪਾਰੇ। ਸੋ ਇਸ ਤਰ੍ਹਾਂ ਇਸ ਪੌੜੀ ਦਾ ਪਾਠ ਹੈ। ਆਓ ਹੁਣ ਦੋਨੇ ਪੌੜੀਆਂ ਨੂੰ ਮਿਲਾ ਕੇ ਸਵਾਲ ਤੇ ਜਵਾਬ ਸਾਂਝੇ ਕਰੀਏ। ਸਿੱਧ ਸਤਿਗੁਰੂ ਨੂੰ ਸਵਾਲ ਕਿਉਂ ਕਰਦੇ, ਉਹਦਾ ਕਾਰਨ ਹੈ ਕਿਉਂਕਿ ਜਦੋਂ ਅਸੀਂ ਸੱਤਵੀਂ ਪੌੜੀ ਔਰ ਅੱਠਵੀਂ ਪੌੜੀ ਦਾ ਪਾਠ ਕੀਤਾ ਹੈ ਸਿੱਧ ਗੋਸ਼ਟ ਦੀ ਬਾਣੀ ਦਾ, ਉੱਥੇ ਸੱਤਵੀਂ ਪੌੜੀ ਵਿੱਚ ਸਿੱਧਾਂ ਨੇ ਆਪਣਾ ਮਤ ਦੱਸਿਆ ਸੀ ਸਤਿਗੁਰੂ ਨੂੰ। ਹਾਟੀ ਵਾਟੀ ਰਹਿ ਨਿਰਾਲੇ, ਰੂਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੀ। ਚਲੋ ਇਹ ਦੋ ਪੰਕਤੀਆਂ ਲੈ ਲੈਂਦੇ ਹਾਂ। ਅਸੀਂ ਹੇ ਨਾਨਕ ਜੀ ਹੱਟੀਆਂ ਬਾਟਾਂ, ਸ਼ਹਿਰ, ਘਰ ਸਭ ਤਿਆਗ ਕੇ ਜੰਗਲ ਵਿੱਚ ਰਹਿੰਦੇ ਆ ਤੇ ਉੱਥੇ ਆ ਕੇ ਕੰਦ ਮੂਲ ਖਾ ਕੇ ਗੁਜ਼ਾਰਾ ਕਰਦੇ ਆ, ਸੰਸਾਰ ਦੇ ਝਮੇਲਿਆਂ ਤੋਂ ਦੂਰ ਆ ਗਿਆ ਬੰਦਗੀ ਕਰਨ ਵਾਸਤੇ। ਤੋ ਸਤਿਗੁਰ ਨੇ ਜਵਾਬ ਦਿੱਤਾ ਸੀ, ਉਹਨਾਂ ਨੂੰ ਸਮਝਾਇਆ ਸੀ ਉਹਨਾਂ ਦੇ ਮਤ ਦੇ ਵਿੱਚੋਂ ਹੀ ਕਿ ਹਾਟੀ ਵਾਟੀ ਨੀਂਦ ਨਾ ਆਵੈ, ਫਿਰ ਪਰ ਘਰ ਪਰ ਘਰ ਚਿਤ ਨਾ ਡੁਲਾਈ, ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨਾ ਜਾਈ। ਕਿ ਹਾਟੀਆਂ ਜਿਹਨਾਂ ਤੁਸੀਂ ਕਹਿੰਦੇ ਨੇ ਹਾਟ ਬਾਟ, ਘਰ, ਸ਼ਹਿਰ ਸਾਰੇ ਉਹਨਾਂ ਦੇ ਵਿੱਚ ਰਹੀਏ, ਪਰ ਮਾਇਆ ਦੀ ਨੀਂਦ ਵਿੱਚ ਸੋਈਏ ਨਾ, ਵਿਕਾਰਾਂ ਦੀ ਨੀਂਦ ਵਿੱਚ ਸੋਈਏ ਨਾ। ਤੇ ਫਿਰ ਸਤਿਗੁਰ ਨੇ ਅੱਗੇ ਜਾ ਕੇ ਇੱਕ ਗੱਲ ਹੋਰ ਵੀ ਕਹੀ ਸੀ, ਕਹਿਣ ਲੱਗੇ ਨਾਮ ਤੋਂ ਬਿਨਾਂ ਮਨ ਟਿਕ ਨਹੀਂ ਸਕਦਾ, ਨਾਮ ਜਪਣਾ ਜ਼ਰੂਰੀ ਹੈ। ਨਾਲ ਇਹ ਗੱਲ ਕਹੀ ਸੀ, ਹਾਟ ਪੱਟਣ ਘਰ ਗੁਰੂ ਦਿਖਾਇਆ। ਗੁਰੂ ਨੇ ਘਰ ਵਿੱਚ ਹੀ, ਸ਼ਹਿਰ ਦੇ ਵਿੱਚ ਹੀ ਪਰਮਾਤਮਾ ਪਰਮੇਸ਼ਰ ਦਿਖਾ ਦਿੱਤਾ। ਤਾਂ ਹੁਣ ਸਵਾਲ ਕਰਦੇ ਨੇ ਵੀ ਤੁਸੀਂ ਤਾਂ ਘਰ-ਬਾਰ ਤਿਆਗਣ ਦੇ ਹੱਕ ਵਿੱਚ ਨਹੀਂ ਸੀ, ਫਿਰ ਉਦਾਸੀ ਕਿਉਂ ਬਣੇ? ਇਸ ਕਰਕੇ ਉਹਨਾਂ ਨੇ ਸਵਾਲ ਕੀਤਾ। ਸਤਿਗੁਰ ਆਖਦੇ ਨੇ, ਸਿੱਧਾਂ ਨੇ ਕਿਹਾ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਉਂ ਤਜਿਆ ਘਰ, ਕਿਉਂ ਛੱਡਿਆ ਘਰ? ਤੋਂ ਥੱਲੇ ਜਵਾਬ ਵਿੱਚ ਸਤਿਗੁਰ ਕਹਿੰਦੇ ਨੇ, ਗੁਰਮੁਖ ਖੋਜਤ ਭਏ ਉਦਾਸੀ। ਜੇ ਗੁਰਮੁਖ ਦੇ ਖੱਖੇ ਨੂੰ ਸਿਆਰੀ ਹੋਵੇ, ਅਰਥ ਹੁੰਦਾ ਗੁਰੂ ਦੇ ਦੱਸੇ ਦੇ ਰਸਤੇ ਤੇ ਚੱਲਣਾ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਗੁਰਮੁਖ। ਤੋ ਸਤਿਗੁਰ ਨੇ ਕਿਹਾ ਅਸੀਂ ਉਦਾਸੀ ਇਸ ਕਰਕੇ ਬਣੇ ਆ ਕਿਉਂਕਿ ਅਸੀਂ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲੇ ਗੁਰਮੁਖਾਂ ਨੂੰ ਲੱਭਣ ਵਾਸਤੇ ਉਦਾਸੀ ਬਣੇ ਹਾਂ। ਫਿਰ ਉਹਨੇ ਕਿਹਾ ਠੀਕ ਹੈ। ਦੂਜਾ ਸਵਾਲ ਕੀਤਾ, ਕਿਸ ਕਾਰਨ ਇਹ ਭੇਖ ਨਿਵਾਸੀ, ਆਹ ਉਦਾਸੀਆਂ ਵਾਲਾ ਭੇਖ ਕਿਉਂ ਧਾਰਨ ਕੀਤਾ? ਫਿਰ ਸਤਿਗੁਰ ਨੇ ਕਿਹਾ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਜਿਨ੍ਹਾਂ ਗੁਰਮੁਖਾਂ ਨੂੰ ਅਸੀਂ ਲੱਭਣ ਤੁਰੇ ਆ ਨਾ, ਮਿਲਣ ਵਾਸਤੇ ਤੁਰੇ ਆ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਅਸੀਂ ਆ ਨਿਵਾਸੀ ਉਦਾਸੀ ਭੇਖ ਧਾਰਨ ਕੀਤਾ, ਤਾਂ ਅਸੀਂ ਘਰ-ਬਾਰ ਛੱਡਿਆ ਸੀ। ਤਾਂ ਫਿਰ ਅਗਲਾ ਸਵਾਲ ਕਰਦੇ ਨੇ, ਕਿਸ ਵਖਰ ਕੇ ਤੁਮ ਵਣਜਾਰੇ। ਵਖਰ ਹੁੰਦਾ ਸੌਦਾ, ਤੁਸੀਂ ਕਿਹੜੇ ਸੌਦੇ ਦੇ ਵਪਾਰੀ, ਕਿਆ ਸੌਦਾ ਇਕੱਠਾ ਕਰਨ ਆਏ ਹੋ? ਤਾਂ ਸਤਿਗੁਰ ਨੇ ਕਿਹਾ, ਸਾਚ ਬਖਰ ਕੇ ਹਮ ਵਣਜਾਰੇ। ਹੁਣ ਸਾਚ ਦੇ ਚੱਚੇ ਨੂੰ ਔਂਕੜ ਆਣੀ ਚਾਹੀਦੀ ਸੀ ਕਿਉਂਕਿ ਪੁਲਿੰਗ ਇੱਕ ਵਚਨ ਹੈ, ਪਰ ਸੰਬੰਧਕ ਗੁਪਤ ਰੂਪ ਦੇ ਵਿੱਚ ਦਾ, ਸਾਚ ਦਾ ਵਪਾਰ, ਸੱਚ ਦਾ ਵਪਾਰ, ਸੱਚ ਦਾ ਸੌਦਾ, ਵਖਰ ਹੁੰਦਾ ਸੌਦਾ, ਤੇ ਵਖਰ ਦੇ ਨਾਲ ਤਾਂ ਕੇ ਪਹਿਲਾਂ ਹੀ ਆ ਗਿਆ। ਇਹ ਸੰਬੰਧਕ ਆਣੇ ਕਰਕੇ ਦੋਨਾਂ ਨੂੰ ਔਂਕੜ ਨਹੀਂ ਆਈ, ਨਾ ਵਖਰ ਨੂੰ ਨਾ ਹੀ ਸਾਚ ਨੂੰ। ਤੋ ਸਤਿਗੁਰ ਕਹਿੰਦੇ ਨੇ, ਹੇ ਸਿੱਧ ਜਨੋ, ਸਾਚ ਵਖਰ ਕੇ, ਸੱਚ ਦੇ ਵਪਾਰ ਦੇ ਹਮ ਵਣਜਾਰੇ। ਅਸੀਂ ਪਰਮਾਤਮਾ ਸੱਚੇ ਉਹਦੇ ਨਾਮ ਦੇ ਵਪਾਰੀ, ਉਹਦਾ ਵਣਜ ਕਰਨ ਵਾਸਤੇ ਆਏ ਆ, ਰੱਬ ਦਾ ਨਾਮ ਇਕੱਤਰ ਕਰਨ ਵਾਸਤੇ, ਇਕੱਠਾ ਕਰਨ ਵਾਸਤੇ, ਸੰਚਣ ਵਾਸਤੇ, ਉਹਦਾ ਨਾਮ ਜਪਣ ਵਾਸਤੇ। ਇਹ ਸਾਡਾ ਮਕਸਦ ਹੈ, ਰੱਬ ਨੂੰ ਚੇਤੇ ਕਰਨਾ, ਪ੍ਰਮਾਤਮਾ ਨੂੰ ਯਾਦ ਕਰਨਾ। ਨਾਨਕ ਫਿਰ ਸਵਾਲ ਸੀ, ਕਿਉਂ ਕਰ ਸਾਥ ਲੰਘਾਵੋ ਪਾਰੇ। ਇਹ ਜਿਹੜਾ ਸਾਥ ਸ਼ਬਦ ਹੈ ਨਾ, ਸੱਸੇ ਨੂੰ ਕੰਨਾ ਥੱਥੇ ਨੂੰ ਔਂਕੜ ਸਾਥ, ਇਹ ਹੈ ਪੁਲਿੰਗ ਇੱਕ ਵਚਨ।
ਇਹਦਾ ਮਤਲਬ ਹੈ ਸਾਥੀ, ਸੰਗੀ ਸਾਥੀ। ਪਰ ਜੇ ਸੱਸੇ ਨੂੰ ਕੰਨਾ ਥੱਥੇ ਨੂੰ ਸਿਹਾਰੀ ਆ ਜਾਵੇ ਨਾ, ਤਾਂ ਉੱਥੇ ਇਹਨੇ ਸੰਬੰਧਕ ਬਣ ਜਾਣਾ। ਕਿਸੇ ਦਾ ਸਾਥ ਕਿਸੇ ਨਾਲ ਹੋ ਸਕਦਾ, ਉੱਥੇ ਇਹਨੇ ਸੰਬੰਧਕ ਦੇ ਰੂਪ ਦੇ ਵਿੱਚ ਆਣਾ ਤੇ ਫਿਰ ਉੱਥੇ ਥੱਥੇ ਨੂੰ ਸਿਹਾਰੀ ਹੋਵੇਗੀ। ਇਹ ਫਰਕ ਚੇਤੇ ਰੱਖਣਾ ਭਾਈ ਜੀ, ਸਾਧ ਸੰਗਤ ਜੀ। ਔਂਕੜ ਹੋਵੇ ਪੁਲਿੰਗ ਇੱਕ ਵਚਨ ਹੈ, ਸਿਹਾਰੀ ਹੋਵੇ ਸੰਬੰਧਕ ਹੈ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਸਿੱਧਾਂ ਨੇ ਕਿਹਾ, ਕਿਉਂ ਕਰ ਸਾਥ ਲੰਘਾਵੋ ਪਾਰੇ, ਆਪਣੇ ਸਾਥ ਨੂੰ, ਆਪਣੇ ਸਿੱਖਾਂ ਨੂੰ ਕਿੱਦਾਂ ਪਾਰ ਕਰੋਗੇ ਤੁਸੀਂ? ਤੇ ਮੇਰੇ ਸਤਿਗੁਰ ਨਿਮਰਤਾ ਦੇ ਪੁੰਜ ਪਾਤਸ਼ਾਹ ਕਹਿਣ ਲੱਗੇ, ਕਹਿਣ ਲੱਗੇ ਅਸੀਂ ਕੌਣ ਹੈ ਪਾਰ ਕਰਨ ਵਾਲੇ, ਅਸੀਂ ਤਾਂ ਆਪ ਮਾਲਕ ਦਾ ਨਾਮ ਜਪਣ ਵਾਸਤੇ ਆਏ ਹਾਂ, ਜਪਣ ਵਾਸਤੇ ਆਏ ਹਾਂ। ਪਰ ਹੇ ਸਿੱਧ ਜਨੋ, ਤੁਹਾਡਾ ਸਵਾਲ ਹੈ ਨਾ, ਤਾਂ ਸੁਣੋ। ਨਾਨਕ, ਨਾਨਕ ਸੰਬੋਧਨ ਸ਼ਬਦ ਹੈ, ਕਿਉਂਕਿ ਔਂਕੜ ਨਹੀਂ ਆਈ। ਜਿਸ ਵੇਲੇ ਔਂਕੜ ਹਟਦੀ ਉਹਦੇ ਚਾਰ ਕਾਰਨ ਹੈ। ਇੱਕ, ਜਿਵੇਂ ਇੱਥੇ ਸੰਬੋਧਨ ਸ਼ਬਦ ਆ ਗਿਆ, ਔਂਕੜ ਨਹੀਂ ਆਵੇਗੀ। ਦੂਜਾ, ਜਿਵੇਂ ਇੱਥੇ ਬੱਖਰ ਕੇ, ਕੇ ਸੰਬੰਧਕ ਆ ਗਿਆ ਨਾਲ, ਇੱਥੇ ਦਾ ਸੰਬੰਧਕ ਗੁਪਤ ਰੂਪ ਵਿੱਚ ਆ ਗਿਆ, ਦੋਨਾਂ ਨੂੰ ਔਂਕੜ ਨਹੀਂ ਆਈ। ਇੱਕ ਹੋ ਗਿਆ ਸੰਬੋਧਨ, ਦੂਜਾ ਹੋ ਗਿਆ ਨਾਲ ਸੰਬੰਧਕ ਆ ਜਾਵੇ ਤਾਂ ਵੀ ਔਂਕੜ ਹਟ ਜਾਂਦੀ। ਤੀਜਾ ਹੁੰਦਾ ਜਿਵੇਂ ਇਸਤਰੀ ਲਿੰਗ ਸ਼ਬਦ ਹੋਵੇ, ਇਸਤਰੀ ਲਿੰਗ ਜਿਵੇਂ ਭਰੀਐ ਹੱਥ ਪੈਰ ਤਨ ਦੇਹ, ਹੱਥ ਪੈਰ ਤਨ ਤਿੰਨੇ ਪੁਲਿੰਗ ਇੱਕ ਵਚਨ ਹੈ, ਔਂਕੜ ਆਵੇਗੀ। ਦੇਹ ਮੇਰੀ ਦੇਹੀ ਇਸਤਰੀ ਲਿੰਗ ਹੈ, ਉੱਥੇ ਔਂਕੜ ਨਹੀਂ ਹੈ। ਵੀਹਵੀਂ ਪੌੜੀ ਜਦੋਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਾਂਗੇ। ਤਾਂ ਫਿਰ ਇੱਕ ਹੋਰ ਹੈ ਬਹੁ ਵਚਨ, ਜਦੋਂ ਕਿਤੇ ਬਹੁ ਵਚਨ ਹੋਵੇ ਨਾ ਤੇ ਉੱਥੇ ਵੀ ਔਂਕੜ ਨਹੀਂ ਆਉਂਦੀ ਹੈ। ਤੋ ਫਿਰ ਇੱਥੇ ਕੋਈ ਬਹੁ ਵਚਨ ਨਹੀਂ ਹੈ, ਕੋਈ ਸੰਬੰਧਕ ਨਹੀਂ ਹੈ, ਨਾ ਹੀ ਇਸਤਰੀ ਲਿੰਗ ਹੈ, ਇਸ ਕਰਕੇ ਸ਼ਬਦ ਸੰਬੋਧਨ ਹੈ। ਨਾਨਕ, ਹੇ ਨਾਨਕ, ਗੁਰਮੁਖ, ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ, ਜਿਹੜਾ ਮਨੁੱਖ ਗੁਰੂ ਦੇ ਦੱਸੇ ਰਸਤੇ ਤੇ ਚੱਲੇਗਾ ਗੁਰਮੁਖ, ਉਤਰਸ ਪਾਰੇ, ਉਹ ਸੰਸਾਰ ਇਸ ਦੁੱਤਰ ਨਾ ਤਰੇ ਜਾਣ ਵਾਲੇ ਸੰਸਾਰ ਤੋਂ ਪਾਰ ਹੋ ਜਾਵੇਗਾ। ਇਹ ਸਤਿਗੁਰ ਸਮਝਾਉਂਦੇ ਨੇ। ਹੁਣ ਸਾਡੇ ਵਾਸਤੇ ਕਿਆ ਚੀਜ਼ ਹੈ ਇਹਦੇ ਵਿੱਚ, ਅਸੀਂ ਕਿਹੜੀ ਸਿੱਖਿਆ ਲੈਣੀ? ਅਸੀਂ ਗੁਰਮੁਖਾਂ ਦੇ ਨਾਲ ਪਿਆਰ ਕਰਨਾ, ਅਸੀਂ ਵੀ ਗੁਰਮੁਖਾਂ ਨੂੰ ਖੋਜਣਾ, ਲੱਭਣਾ ਹੈ। ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀ। ਗੁਰਸਿੱਖਾਂ ਦਾ ਸਤਿਕਾਰ ਅਸੀਂ ਵੀ ਕਰਨਾ ਹੈ। ਦੂਜੀ ਗੱਲ, ਉਹਨਾਂ ਦਾ ਦਰਸ਼ਨ ਕਰਨਾ, ਅਸੀਂ ਵੀ ਖੁਸ਼ ਹੋਣਾ ਦਰਸ਼ਨ ਕਰਕੇ, ਭਾਵੇਂ ਅਸੀਂ ਉਦਾਸੀ ਨਹੀਂ ਬਣਨਾ, ਪਹਿਰਾਵਾ ਨਹੀਂ ਉਸ ਤਰ੍ਹਾਂ ਦਾ ਪਾਉਣਾ, ਪਰ ਅਸੀਂ ਉਹਨਾਂ ਦਾ ਦਰਸ਼ਨ ਕਰਨਾ ਗੁਰਮੁਖਾਂ ਦਾ ਜਿਹੜੇ ਰੱਬ ਨਾਲ ਜੁੜੇ ਹੋਣ। ਫਿਰ ਸਤਿਗੁਰ ਕਹਿੰਦੇ ਸੱਚ ਦਾ ਵਖਰ, ਸੱਚ ਦਾ ਸੌਦਾ ਅਸੀਂ ਵੀ ਇਕੱਠਾ ਕਰਨਾ, ਇਹ ਸਾਡੇ ਵਾਸਤੇ ਵੀ ਹੈ। ਅਸੀਂ ਵੀ ਨਾਮ ਜਪ ਕੇ ਸੱਚ ਰੱਬ ਨਾਲ ਜੁੜ ਕੇ ਨਾਮ ਸੌਦਾ ਇਕੱਠਾ ਕਰਨਾ ਹੈ। ਤੇ ਫਿਰ ਗੁਰੂ ਦੇ ਦੱਸੇ ਰਸਤੇ ਚੱਲ ਕੇ ਜਿਵੇਂ ਗੁਰਮੁਖ ਪਾਰ ਹੁੰਦੇ ਨੇ, ਆਪਾਂ ਵੀ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਇਸ ਸੰਸਾਰ ਤੋਂ ਪਾਰ ਹੋਣਾ ਹੈ। ਇਹ ਸਿੱਖਿਆ ਸਾਡੇ ਵਾਸਤੇ ਵੀ ਹੈ। ਭਾਵੇਂ ਸਤਿਗੁਰਾਂ ਨੇ ਸਿੱਧਾਂ ਨੂੰ ਸਮਝਾਇਆ, ਸਿੱਧਾਂ ਨੂੰ ਸਮਝਾ ਕੇ ਸਤਿਗੁਰੂ ਉੱਥੇ ਛੱਡ ਸਕਦੇ ਸੀ ਸਭ ਕੁਝ, ਪਰ ਮੇਰੇ ਪਾਤਸ਼ਾਹ ਨੇ ਬਾਣੀ ਸਾਡੇ ਭਲੇ ਵਾਸਤੇ ਇਕੱਤਰ ਕਰਕੇ ਇਹ ਸਾਨੂੰ ਦਿੱਤੀ ਕਿ ਜਦ ਏਡੇ ਏਡੇ ਬੜੇ ਸਿੱਧੀਆਂ ਰੱਖਣ ਵਾਲੇ ਸਿੱਧ ਭਟਕ ਸਕਦੇ ਨੇ, ਐ ਮਨੁੱਖ ਤੂੰ ਵੀ ਭਟਕ ਸਕਦਾ। ਜਦੋਂ ਤੇਰਾ ਮਨ ਭਟਕੇ ਇਸ ਬਾਣੀ ਨਾਲ ਜੁੜ ਜਾ ਕਰੇ, ਤੇਰਾ ਮਨ ਭਟਕਣ ਤੋਂ ਹਟ ਜਾਵੇਗਾ। ਉੱਡੈ ਨਾ ਹੰਸਾ ਪੜੈ ਨਾ ਕੰਧ, ਮਨ ਨਹੀਂ ਭਟਕੇਗਾ।
ਦੇਹ ਨਹੀਂ ਛਿਜੇਗੀ। ਤੋ ਸਤਿਗੁਰੂ ਨੇ ਅਸੀਂ ਪਿਛਲੀ ਪੌੜੀ 'ਚ ਵੀ ਇਹ ਸਾਂਝਾ ਕੀਤਾ ਸੀ। ਤੋ ਸਤਿਗੁਰੂ ਪਾਤਸ਼ਾਹ ਸਮਝਾਉਂਦੇ, ਭਾਈ ਪ੍ਰਮਾਤਮਾ ਨੂੰ ਜਪੋ, ਰੱਬ ਚੇਤੇ ਕਰੋ, ਗੁਰਮੁਖਾਂ ਨੂੰ ਲੱਭੋ, ਉਹਨਾਂ ਦੇ ਨਾਲ ਪਿਆਰ ਕਰੋ। ਇਹ ਸਤਿਗੁਰੂ ਸਮਝਾਉਂਦੇ ਨੇ। ਇਹ ਆਓ ਗੁਰਬਾਣੀ ਵੀਚਾਰੀਏ ਜਿਹੜਾ ਚੈਨਲ ਹੈ, ਆਪ ਜੀ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਵੀ ਕਰੋ ਤੇ ਨਾਲ ਲਾਈਕ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਜਿਵੇਂ ਕੋਈ ਆਪ ਜੀ ਨੂੰ ਕਮੀ ਲੱਗਦੀ, ਕਿਉਂਕਿ ਕਮੀ ਦੇ ਤਾਂ ਅਸੀਂ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਗੁਰੂ ਹੀ ਹੈ ਜਿਹੜਾ ਨਹੀਂ ਭੁੱਲਦਾ ਸੀ, ਭੁੱਲਣਹਾਰ ਹੈ। ਤੋ ਕੋਈ ਕਮੀ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਅੱਗੇ ਵਾਸਤੇ ਉਹਦਾ ਸੁਧਾਰ ਹੋ ਸਕੇ। ਸੋ ਆਪ ਸੰਗਤ ਸਤਿਗੁਰੂ ਬਖਸ਼ਣ ਯੋਗ ਹੈ, ਖਿਮਾ ਕਰ ਦੇਣਾ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।